ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅੱਜ ਆਪਾਂ ਆਏ ਹੋਏ ਆ ਇਤਿਹਾਸਕ ਗੁਰਦੁਆਰੇ ਚੁਬਾਰਾ ਸਾਹਿਬ। ਇਹ ਹੈਗਾ ਜੀ ਪਿੰਡ ਛਿੱਟਾਂ ਵਾਲਾ, ਨਾਭੇ ਦੇ ਨੇੜੇ, ਨਾਭੇ ਦੇ ਨੇੜੇ ਆ ਇਹ ਪਿੰਡ ਛਿੱਟਾਂ ਵਾਲਾ। ਉੱਥੇ ਗੁਰਦੁਆਰਾ ਇਹ ਚੁਬਾਰਾ ਸਾਹਿਬ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਹਿਲੀ ਪਾਤਸ਼ਾਹੀ ਸਤਾਰਾਂ ਦਿਨ ਰਹਿ ਕੇ ਗਏ ਸੀਗੇ। ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ 'ਚ, ਗੁਰਦੁਆਰਾ ਚੁਬਾਰਾ ਸਾਹਿਬ। ਇਹ ਜੀ ਗੁਰਦੁਆਰਾ ਚੁਬਾਰਾ ਸਾਹਿਬ, ਤੁਹਾਨੂੰ ਦਿਖਾਉਨੇ ਆ ਗੁਰਦੁਆਰਾ ਸਾਰਾ, ਦਰਸ਼ਨ ਕਰਾਉਨੇ ਆ ਅੰਦਰ ਦਰਬਾਰ ਸਾਹਿਬ ਦੇ। ਇਤਿਹਾਸਕ ਗੁਰਦੁਆਰਾ ਇਹ। ਇਹ ਗੁਰਦੁਆਰੇ ਦੀ ਬਹੁਤ ਘੱਟ ਰੇਅਰ ਕਿਤੇ ਕੋਈ ਹੋਊਗੀ ਵੀਡੀਓ ਇਹਦੇ ਬਾਰੇ ਚ ਕਿਤੇ ਜਾਣਕਾਰੀ। ਮੈਂ ਦੇਖੀ ਨਹੀਂ ਹਲੇ ਤੱਕ ਕਿਤੇ ਵੀ ਇਹ ਗੁਰਦੁਆਰਾ ਸਾਹਿਬ ਬਾਰੇ ਕੋਈ ਜਾਣਕਾਰੀ। ਇਹ ਪਿੰਡ ਛਿੱਟਾਂ ਵਾਲੇ ਚ ਆ। ਪਿੰਡ ਛਿੱਟਾਂ ਵਾਲਾ, ਪਟਿਆਲਾ ਜ਼ਿਲ੍ਹਾ ਤੇ ਤਹਿਸੀਲ ਨਾਭਾ। ਨਾਭੇ ਤੋਂ ਦਸ ਬਾਰਾਂ ਕਿਲੋਮੀਟਰ ਆ ਇਹ। ਜਦੋਂ ਸੰਗਰੂਰ ਨੂੰ ਜਾਂਦੇ ਆ ਨਾ ਨਾਭੇ ਤੋਂ, ਉੱਥੇ ਰਾਹ ਚ ਆਉਂਦਾ ਛਿੱਟਾਂ ਵਾਲਾ ਪਿੰਡ। ਉੱਥੇ ਆਏ ਗੁਰਦੁਆਰਾ ਸਾਹਿਬ, ਤੁਹਾਨੂੰ ਸਾਰੇ ਦਰਸ਼ਨ ਕਰਾਉਣੇ ਆ। ਆਹ ਮਾਡਲ ਆ ਜਿਹੜਾ ਨਵਾਂ ਬਣ ਰਿਹਾ ਹੁਣ ਦਰਬਾਰ, ਇਹ ਉਹਦਾ ਮਾਡਲ ਆ। ਦੇਖੋ, ਅੰਦਰ ਤੁਹਾਨੂੰ ਲੈ ਕੇ ਚੱਲਦੇ ਆ, ਗੁਰੂ ਸਾਹਿਬ ਦੀ ਕੋਈ ਨਿਸ਼ਾਨੀ ਪੁਰਾਣੇ ਸਮੇਂ ਦੀ ਕੋਈ ਤੁਹਾਨੂੰ ਇਹਦੇ ਦਰਸ਼ਨ ਕਰਾਵਾਂਗੇ। ਇਹ ਆ ਸਾਹਮਣੇ ਦਰਬਾਰ ਸਾਹਿਬ। ਇੱਥੇ ਉੱਪਰ ਚੁਬਾਰਾ ਹੁੰਦਾ ਸੀਗਾ ਪਹਿਲਾਂ, ਚੁਬਾਰਾ ਤੋੜ ਕੇ ਨਵੀਂ ਬਿਲਡਿੰਗ ਬਣ ਗਈ ਹੁਣ। ਇੱਥੇ ਗੁਰੂ ਨਾਨਕ ਦੇਵ ਜੀ ਸਤਾਰਾਂ ਦਿਨ ਰਹੇ ਸੀਗੇ ਤੇ ਆਹ ਖੜਾਵਾਂ, ਇੱਥੇ ਖੜਾਵਾਂ ਪਈਆਂ ਸੀਗੀਆਂ ਗੁਰੂ ਸਾਹਿਬ ਦੀਆਂ, ਗੁਰੂ ਨਾਨਕ ਦੇਵ ਜੀ ਦੀਆਂ। ਹੁਣ ਉਹ ਖੜਾਵਾਂ ਕਿਸੇ ਦੇ ਕੋਲੇ ਘਰੇ ਨੇ, ਕਿਸੇ ਦੇ ਛਿੱਟਾਂ ਵਾਲੇ ਦੇ ਨੇ ਉਹ ਬੰਦੇ ਰਹਿੰਦੇ ਨਾਭੇ ਨੇ, ਉਹਨਾਂ ਕੋਲੇ ਨੇ ਖੜਾਵਾਂ ਗੁਰੂ ਨਾਨਕ ਦੇਵ ਜੀ ਦੀਆਂ। ਉਹੀ ਖੜਾਵਾਂ ਨੂੰ ਸਾਂਭ ਸੰਭਾਲ ਕਰਦੇ ਨੇ। ਤੇ ਆ ਉਹ ਚੁਬਾਰੇ ਦੀ ਚੁਗਾਠ ਆ ਜੀ, ਦਰਵਾਜ਼ਾ ਇਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ, ਉਸ ਚੁਬਾਰੇ ਦਾ, ਜਿਹੜੇ ਚੁਬਾਰੇ 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਹਿਲੀ ਪਾਤਸ਼ਾਹੀ ਰਹੇ ਸੀਗੇ। ਇਹ ਉਹ ਚੁਗਾਠ ਆ, ਦੇਖੋ।
ਚੁਗਾਠ ਤਾਂ ਸਾਂਭ ਕੇ ਰੱਖ ਲਈ, ਪਰ ਜਿਹੜਾ ਚਵਾਰਾ ਸੀਗਾ, ਚਵਾਰਾ ਤੋੜਤਾ, ਜਿਹੜਾ ਕਿ ਤੋੜਨਾ ਨਹੀਂ ਚਾਹੀਦਾ ਸੀਗਾ ਚਵਾਰਾ। ਉਹਦੇ ਉੱਤੇ ਬਿਲਡਿੰਗ ਬਣਾਉਣ ਦੇ ਚਵਾਰੇ ਦੇ, ਚਵਾਰਾ ਉਸੇ ਤਰ੍ਹਾਂ ਹੂਬਹੂ ਰੱਖਣਾ ਚਾਹੀਦਾ ਸੀਗਾ। ਪਰ ਚਲੋ ਹੁਣ ਕਾਰ ਸੇਵਾ ਦੇ ਕੰਮ ਨੇ ਜਿਹੜੇ, ਇੱਦਾਂ ਹੀ ਚੱਲ ਰਹੇ ਨੇ ਸਾਰੇ ਕਿਤੇ, ਵੀ ਜਿਹੜੀਆਂ ਸਿੱਖਾਂ ਦੀਆਂ ਇਤਿਹਾਸਕ ਇਮਾਰਤਾਂ ਨੇ, ਪੁਰਾਤਨ ਚੀਜ਼ਾਂ ਨੇ, ਉਹਨਾਂ ਨੂੰ ਤੋੜ ਕੇ ਨਵੇਂ ਸਿਰੇ ਤੋਂ ਸੰਗਮਰਮਰ ਦੇ ਪੱਥਰ ਲਾਏ ਜਾਣ, ਜਦੋਂ ਕਿ ਉਹ ਚੀਜ਼ਾਂ ਨੂੰ ਉਸੇ ਤਰ੍ਹਾਂ ਰੱਖਣਾ ਚਾਹੀਦਾ। ਤੇ ਨਵੀਂ ਬਣਾਉਣੀ ਆ ਤਾਂ ਬਣਾ ਲਓ, ਕੋਈ ਗੱਲ ਨਹੀਂ, ਪਰ ਤੋੜਨਾ ਨਹੀਂ ਚਾਹੀਦਾ ਪੁਰਾਣੀ ਚੀਜ਼ਾਂ ਨੂੰ। ਕਰੋ ਦਰਸ਼ਨ ਸਾਰੇ। ਖੜਾਵਾਂ ਕਿਸੇ ਦੇ ਘਰੇ ਨੇ, ਉਹ ਆਪਾਂ ਦੇਖਾਂਗੇ, ਪਤਾ ਕਰਾਂਗੇ। ਜੇ ਆਪਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਨੇ, ਫਿਰ ਤੁਹਾਨੂੰ ਉਹ ਖੜਾਵਾਂ ਦੇ ਵੀ ਦਰਸ਼ਨ ਕਰਾਵਾਂਗੇ ਵੀ ਕੌਣ ਬੰਦੇ ਨੇ, ਕਿਹਨਾਂ ਕੋਲੇ ਨੇ ਉਹ ਖੜਾਵਾਂ ਗੁਰੂ ਨਾਨਕ ਦੇਵ ਜੀ ਦੀਆਂ। ਜੁੜੇ ਰਹੋ ਤੁਸੀਂ ਆਪਣੇ ਚੈਨਲ ਨਾਲ। ਬਾਕੀ ਆ ਬਾਬਾ ਜੀ ਤੋਂ ਪੁੱਛਦੇ ਆ ਕੋਈ ਜਾਣਕਾਰੀ।
ਆ ਜੀ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ, ਤੇ ਇੱਕ ਬਜ਼ੁਰਗ ਮਿਲੇ ਸੀ ਆਪਾਂ ਨੂੰ ਬਾਬਾ ਜੀ, ਉਹਨਾਂ ਨੇ ਗੱਲ ਸੁਣਾਈ ਇੱਕ, ਗੁਰੂ ਨਾਨਕ ਦੇਵ ਜੀ ਨੇ ਕਿਸੇ ਨੂੰ ਵੀ ਕਿਤੇ ਗਏ ਕਿਸੇ ਪਿੰਡ 'ਚ, ਬਾਬਾ ਨਾਨਕ ਇੱਕ ਘਰ 'ਚ ਗਏ, ਕਹਿੰਦੇ ਜਿੱਥੇ ਗਏ ਉਹਨਾਂ ਨੇ ਕੋਈ ਸੇਵਾ ਸੂਵਾ ਕੁਛ ਵੀ ਨਹੀਂ ਕੀਤੀ ਹੈਗੀ। ਉਹਨਾਂ ਨੂੰ ਬਾਬਾ ਨਾਨਕ ਕਹਿੰਦਾ ਭਾਈ ਵੱਸਦੇ ਰਹੋ। ਫਿਰ ਅਗਲੇ ਪਿੰਡ ਵਗ ਗਏ ਕਿਸੇ ਦੇ ਘਰੇ, ਉਹ ਪਿੰਡ ਵਾਲਿਆਂ ਨੇ, ਉਹ ਘਰ ਵਾਲਿਆਂ ਨੇ ਬਹੁਤ ਸੇਵਾ ਕਰੀ ਬਾਬਾ ਜੀ ਦੀ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਕਹਿੰਦੇ ਵੱਸਦੇ ਰਹੋ, ਉੱਜੜਦੇ ਰਹੋ। ਅਤੇ ਭਾਈ ਮਰਦਾਨਾ ਜੀ ਨੇ ਪੁੱਛਿਆ ਵੀ ਮਹਾਰਾਜ ਵੀ ਜਿਨ੍ਹਾਂ ਨੇ ਤਾਂ ਆਪਣੀ ਸੇਵਾ ਨਹੀਂ ਕੀਤੀ ਹੈਗੀ ਉਹਨਾਂ ਨੂੰ ਤੁਸੀਂ ਕਿਹਾ ਕਿ ਵੱਸਦੇ ਰਹੋ, ਜਿਹੜਿਆਂ ਨੇ ਸੇਵਾ ਕੀਤੀ ਉਹਨਾਂ ਨੂੰ ਤੁਸੀਂ ਕਿਹਾ ਵੀ ਵੱਸਦੇ ਅਤੇ ਉੱਜੜਦੇ ਰਹੋ। ਬਾਬਾ ਨਾਨਕ ਜੀ ਨੇ ਫਿਰ ਸਮਝਾਇਆ ਮਰਦਾਨਾ ਜੀ ਨੂੰ ਕਿ ਭਾਈ ਜਿਹੜੇ ਬੰਦੇ ਮਾੜੇ ਨੇ, ਠੀਕ ਹੈ, ਜਿਨ੍ਹਾਂ ਨੇ ਆਪਣੀ ਸੇਵਾ ਨਹੀਂ ਕੀਤੀ, ਮਾੜੇ ਨੇ ਮੰਨ ਲਓ ਜਾਂ ਕਿਵੇਂ ਵੀ, ਵੀ ਉਹ ਅੱਗੇ ਜਾਣਗੇ ਕਿਤੇ, ਉਹ ਉੱਥੇ ਵੀ ਮੱਤ ਇਹੀ ਜਿਹੀ ਦੇਣਗੇ, ਇਸ ਕਰਕੇ ਉਹ ਇੱਕੇ ਜਗ੍ਹਾ 'ਤੇ ਠੀਕ ਨੇ। ਜਿਨ੍ਹਾਂ ਨੇ ਉਹਨਾਂ ਦੀ ਸੇਵਾ ਪਾਣੀ ਚੰਗੀ ਕੀਤੀ, ਵਧੀਆ
ਸਾਹਿਬ ਦਾ ਆਦਰ ਸਤਿਕਾਰ ਕੀਤਾ, ਉਹਨਾਂ ਨੂੰ ਕਿਹਾ
ਵੀ ਬਸ
ਵੀ
ਚੰਗਾ ਬੂਟਾ
ਚਾਹੀਦਾ ਵੀ ਉਹ ਇੱਥੇ ਨੇ, ਅੱਗੇ ਕਿਤੇ ਹੋਰ ਜਾਣਗੇ ਉੱਥੇ ਵੀ ਉਹ ਚੰਗੀ ਮੱਤ ਦੇਣਗੇ, ਅੱਗੇ ਵੀ ਫਿਰ ਉਹ ਇਸੇ ਤਰ੍ਹਾਂ ਸੇਵਾ ਕਰਨਗੇ, ਕੋਈ ਹੋਰ ਸਾਧੂ ਸੰਤ ਕੋਈ ਫਕੀਰ ਆਊਗਾ ਏਦਾਂ ਵੀ। ਤੁਸੀਂ ਜੁੜੇ ਰਹੋ ਨਾਲ ਆਪਣੇ, ਤੁਹਾਨੂੰ ਅੱਗੇ ਦਿਖਾ ਕੇ ਲਿਆਉਂਦੇ ਹਾਂ। ਇਤਿਹਾਸਕ ਪਿੰਡ ਆ ਇਹ ਛਿੱਟਾਂ ਵਾਲਾ, ਬਹੁਤ ਪੁਰਾਣਾ ਪਿੰਡ ਆ। ਇੱਥੇ ਇੱਕ ਕਿਲ੍ਹਾ ਵੀ ਆ, ਤੁਹਾਨੂੰ ਉਹ ਵੀ ਦਿਖਾ ਕੇ ਲਿਆਉਂਦੇ ਆ।
ਆ ਜਿਹੜਾ ਸਾਹਮਣੇ ਦਿਸ ਰਿਹਾ ਨਾ ਤੁਹਾਨੂੰ, ਆ ਉੱਚਾ ਜਿਹਾ ਦੇਖੋ ਹਨਾ।